ਸੁੰਦਰ ਲਾਲ ਜੀ, ਜਿਵੇਂ ਨਗਰ ਨਿਗਮ ਮੋਹਾਲੀ ਦੀ ਹੱਦਬੰਦੀ ਵਧਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਤੇ ਕੱਲ 14 ਪਿੰਡਾਂ ਦੇ ਸਰਪੰਚਾਂ ਵੱਲੋਂ ਵਿਰੋਧ ਕੀਤਾ ਗਿਆ। ਹਾਲਾਂਕਿ ਕੁਝ ਪਿੰਡਾਂ ਦੇ ਵਸਨੀਕਾਂ ਵੱਲੋਂ ਇਸ ਫੈਸਲੇ ਦੀ ਸਰਾਹਨਾ ਕੀਤੀ ਹੈ। ਇਹਨੂੰ ਆਪਾਂ ਕਿਸ ਤਰੀਕੇ ਨਾਲ ਦੇਖ ਰਹੇ ਹਾਂ ਜੀ?
ਸਰ, ਇਹਦੇ ਦੋ ਹੀ ਫਾਇਦੇ ਹੈ, ਫਾਇਦਾ ਵੀ ਹੈ, ਨੁਕਸਾਨ ਵੀ ਹੈ। ਜਿਸ ਤਰ੍ਹਾਂ ਹੁਣ ਪਿੰਡ ਦਾ ਇੱਕ ਸਰਪੰਚ ਹੁੰਦਾ, ਉਹਦੇ 'ਚ ਚਾਰ ਪੰਚ ਹੁੰਦੇ ਆ। ਹੁਣ ਜੇ ਐਮਸੀ ਬਣੇਗਾ, ਐਮਸੀ ਜੇ ਪਿੰਡਾਂ 'ਚ ਟੁੱਟੇਗਾ, ਕੁਝ ਪਿੰਡ ਟੁੱਟੇਗਾ, ਕੁਝ ਸ਼ਹਿਰ ਦਾ ਏਰੀਆ ਜੁੜ ਜਾਂਦਾ ਗਾ। ਕਾਰਪੋਰੇਸ਼ਨ ਬਣਨ ਨਾਲ ਗਲੀਆਂ ਵੀ ਬਣ ਜਾਂਦੀਆਂ, ਜਿਸ ਤਰ੍ਹਾਂ ਦੇ ਸੀਵਰੇਜ ਵੀ ਪੈ ਜਾਂਦੇ ਆ, ਪਾਣੀ ਦੀ ਸਪਲਾਈ ਸਹੀ ਆਏਗੀ, ਡਿਵੈਲਪਮੈਂਟ ਤਾਂ ਬਹੁਤ ਜ਼ਿਆਦਾ ਹੁੰਦੀ ਹੈ ਉਹਦੇ ਨਾਲ ਜੇ ਕਾਰਪੋਰੇਸ਼ਨ 'ਚ ਆ ਜਾਵੇ। ਜਿਸ ਤਰ੍ਹਾਂ ਹੁਣ ਪਿੰਡਾਂ 'ਚ ਦੇਖਿਆ ਜਾਏ, ਹੁਣ ਪਿੰਡਾਂ ਦੀਆਂ ਜ਼ਮੀਨਾਂ ਲੈ ਲੈਂਦੀ ਹੈ ਸਰਕਾਰ। ਸਰਕਾਰ ਜਿਸ ਤਰ੍ਹਾਂ ਹੁਣ ਰਾਸਤੇ ਹੈ ਜਾਂ ਸ਼ਾਮਲਾਟਾਂ, ਸੱਤ ਤਰ੍ਹਾਂ ਦੀ ਸ਼ਾਮਲਾਟ ਹੁੰਦੀ ਹੈ, ਉਹਨਾਂ ਦੇ ਪੈਸੇ ਜਾਂ ਤਾਂ ਪੰਚਾਇਤ ਕੋਲ ਜਾਣੇ ਚਾਹੀਦੇ ਆ ਜਾਂ ਫਿਰ ਉਹਨਾਂ ਦੇ ਪੈਸੇ ਉਹਨਾਂ ਨੂੰ ਜਾਣੇ ਚਾਹੀਦੇ ਆ ਆਪਣੇ ਪੰਚਾਇਤ ਕੋਲ, ਜਾਂ ਫਿਰ ਹਿੱਸੇਦਾਰੀ ਵੰਡ ਦੇਣੀ ਚਾਹੀਦੀ ਹੈ। ਜਿੱਦਾਂ ਸੋਹਾਣੇ ਦੀ ਸ਼ਾਮਲਾਟ ਤੀ, ਸ਼ਾਮਲਾਟ ਸੋਹਾਣੇ ਦੀ ਸ਼ਾਮਲਾਟ ਸਾਰੇ ਹਿੱਸੇ ਮੁਤਾਬਿਕ 1962 ਚ ਮਰੱਬੇਬੰਦੀ ਹੋਈ ਹੈਗੀ ਜੀ। ਮਰੱਬੇਬੰਦੀ ਨਾਲ ਕਿਆ ਹੁੰਦਾ ਵੀ ਪਰ ਹਿੱਸੇ ਦੇ ਨਾਲ ਜਿਹਦੀ ਜਿੰਨੀ ਜਿੰਨੀ ਕਿਸੇ ਦੀ ਜ਼ਮੀਨ ਆਉਂਦੀ ਹੈ, ਉਹਨੂੰ ਪਰ ਹਿੱਸੇ ਦੇ ਨਾਲ ਉਸ ਨੂੰ ਪੈਸੇ ਮਿਲ ਜਾਂਦੇ ਆ। ਜਾਂ ਸਾਡੇ ਹੁਣ ਇੱਥੇ ਸਾਰੀ ਜਿੰਨੇ ਵੀ ਜਿੰਨੇ ਰਾਸਤੇ ਦੇ ਖੇਤਾਂ ਨੂੰ ਜਾਂਦੇ ਤੇ ਕੱਚੀਆਂ ਗੋਹਰਾਂ, ਉਹਨਾਂ ਦੇ ਸਾਰੇ ਪੈਸੇ ਸਾਨੂੰ ਮਿਲੇ ਆ। 1962 ਦੇ ਜਿਨ੍ਹਾਂ ਦੇ ਜੱਦੀ ਜਾਇਦਾਦੀ ਜ਼ਮੀਨ ਸੀਗੀ, ਉਹਨਾਂ ਨੂੰ ਮਿਲੇ ਆ। ਇਸੀ ਤਰ੍ਹਾਂ ਹੀ ਜੇ ਪਿੰਡਾਂ ਦੀ ਜੇ ਕਾਰਪੋਰੇਸ਼ਨ ਚ ਆਉਂਦੀ ਹੈ ਤਾਂ ਇਹਨਾਂ ਦੇ ਪੈਸੇ ਵੀ ਜ਼ਿਮੀਂਦਾਰਾਂ ਨੂੰ ਮਿਲਣੇ ਚਾਹੀਦੇ ਆ।
ਤੁਸੀਂ ਆਸਟ੍ਰੇਲੀਆ, ਇੰਗਲੈਂਡ, ਨਿਊਜ਼ੀਲੈਂਡ, ਕੈਨੇਡਾ ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ, ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।